ਵੋਟਾਂ ਹੋ ਵੀ ਚੁੱਕੀਆਂ ਨੇ ਤੇ ਵੋਟਾਂ ਆਉਣੀਆਂ ਵੀ ਨੇ, ਕਿਉਂਕਿ ਆਪਸ ਵਿੱਚ ਜੁੜੀਆਂ ਹੋਈਆਂ ਚੀਜ਼ਾਂ ਨੇ। ਪਰ ਆਉਣ ਵਾਲੀਆਂ ਵੋਟਾਂ ਦੀਆਂ ਤਿਆਰੀਆਂ ਤਾਂ ਹੋ ਗਈਆਂ, ਕਿਤੇ ਨਾ ਕਿਤੇ ਪਿਛਲੀਆਂ ਵੋਟਾਂ ਵਾਲੀਆਂ ਮਸ਼ੀਨਾਂ ਦੇ ਵਿੱਚ ਅਜੇ ਕਹਿੰਦੇ ਫਰਕ ਨਜ਼ਰ ਆ ਰਿਹਾ, ਤੇ ਫਿਰ ਇਹਦੇ ਨਾਲ ਤਾਂ ਲੋਕਾਂ ਨੇ ਵੀ ਸਹਿਮ ਜਾਣਾ, ਲੋਕਾਂ ਦਾ ਕੌਨਫੀਡੈਂਸ ਵੀ ਘਟ ਜਾਣਾ, ਤੇ ਕਿਤੇ ਨਾ ਕਿਤੇ ਨੇਤਾਵਾਂ ਵਾਲੇ ਪਾਸੇ ਵੀ ਆਪਣੇ ਜਿਹੜੇ ਸ਼ੱਕ ਹੈ ਉਹ ਵੱਧ ਜਾਣੇ ਆ।
ਜੀ, ਸ਼ੁਕਰੀਆ ਜੀ ਲਵਪ੍ਰੀਤ ਜੀ। ਦੇਖੋ, ਗੱਲ ਇਹ ਆ ਕਿ ਜਿਹੜੀਆਂ ਮਸ਼ੀਨਾਂ ਨੇ, ਇਹ ਜਿਹੜੇ ਡੱਬੇ ਜੇ ਰੱਖੇ ਇਹਨਾਂ ਨੇ ਵੋਟਾਂ ਪਾਉਣ ਵਾਸਤੇ, ਇਹਦੇ ਵਿੱਚ ਐਤਕੀ ਬਹੁਤ ਕਸੂਤੀ ਪੋਜੀਸ਼ਨ ਆ ਹੁਣ ਚੋਣ ਕਮਿਸ਼ਨ ਦੀ।
ਜੀ।
ਉਹ ਜਿਵੇਂ ਕਹਿੰਦੇ ਹੁੰਦੇ ਨੇ, ਫਸ ਗਈ ਜਾਨ ਸਿਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਜੀ।
ਐਤਕੀ ਜੋ ਮਾਮਲਾ ਨਿਕਲਿਆ ਨਾ, ਵੈਸੇ ਤੇ ਇਹ ਪਿਛਲੇ ਸਾਲ ਵੀ ਨਿਕਲਿਆ ਆ, ਨਹੀਂ ਪਿਛਲੇ ਇਲੈਕਸ਼ਨ ਵੀ ਨਿਕਲਿਆ ਸੀਗਾ, ਜਿਹਦਾ ਮੈਂ ਜ਼ਿਕਰ ਵੀ ਕੀਤਾ ਸੀ, ਪਰ ਉਹ ਕਟਿੰਗ ਨਹੀਂ ਲੱਭੀ ਬਾਅਦ ਚ, ਕਿ ਗੁਜਰਾਤ ਦੇ ਦੋ ਰਿਪੋਰਟਰਾਂ ਨੇ ਸਾਂਝੇ ਤੌਰ ਤੇ ਇੱਕ ਐਸੀ ਰਿਪੋਰਟ ਨਸ਼ਰ ਕੀਤੀ ਸੀ ਗੁਜਰਾਤੀ ਅਖਬਾਰ 'ਚ ਕਿ Election Commission ਦਾ ਡਾਟਾ ਲੈ ਕੇ ਉਹਨਾਂ ਨੇ ਇੱਕ ਫਰਕ ਖੜਾ ਕਰ ਦਿੱਤਾ ਸੀਗਾ, ਪਰ ਬਾਅਦ ਦੇ ਵਿੱਚ ਉਹ ਪੱਤਰਕਾਰਾਂ ਨੂੰ ਨੌਕਰੀ ਤੋਂ ਕਢਾ ਦਿੱਤਾ ਗਿਆ, ਉਹ ਚੁੱਪ ਕਰ ਗਏ, ਉਹ ਰਿਪੋਰਟ ਰੁਲ ਗਈ ਸੀਗੀ।
ਜੀ। ਜੀ।
ਪਰ ਜਿਹੜਾ ਆਹ ਮਾਮਲਾ ਹੈ ਨਾ, ਇਹ ਇੱਕ ਵਾਰੀ ਕਹਿ ਲਓ ਕਿ ਸਾਨੂੰ ਫੇਰ ਸੋਚਣ ਵਾਸਤੇ ਮਜਬੂਰ ਕਰੇਗਾ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਜਵਾਬ ਦੇਣ ਵਾਸਤੇ ਮਜਬੂਰ ਕਰੇਗਾ।
ਜੀ ਜੀ।
ADR ਜੋ ਹੈ, ਇਹਦੇ ਕਾਰਕੁਨ ਆਪਣੇ ਪੰਜਾਬ ਦੇ ਵਿੱਚ ਵੀ ਹੈਗੇ ਆ।
ਜੀ।
ਤੇ ਅੱਗੇ ਜਿਹੜੀ ਸੀਪ ਲਵਾਈ ਸੀ ਮੋਦੀ ਸਰਕਾਰ ਨੂੰ, ਇਲੈਕਸ਼ਨ ਜਿਹੜੇ ਉਹ ਇਲੈਕਸ਼ਨ ਤੋਂ ਪਹਿਲਾਂ ਸੀ ਨਾ ਇਲੈਕਟੋਰਲ ਬੌਂਡ, ਉਹਨਾਂ ਦੀ ਸੀਪ ਵੀ ਇਹਨਾਂ ਨੇ ਲਵਾਈ ਸੀ ADR ਵਾਲਿਆਂ ਨੇ।
ਹੂੰ। ਜੀ। ਹੂੰ।
ADR ਵਾਲੇ ਇੱਕ ਕੱਢ ਕੇ ਲਿਆਏ ਨੇ ਅੰਕੜਾ।
ਜੀ।
ਖੁਦ ਜਗਦੀਪ ਸ਼ੋਕਰ ਜੀ ਇਸ ਸੰਸਥਾ ਦੇ ਮੁਖੀ ਆ, ਬਹੁਤ ਪੜ੍ਹੇ ਲਿਖੇ ਇੰਟੈਲੈਕਚੁਅਲ ਆਦਮੀ ਆ, ਤੇ ਉਹ ਜੋ democratic reforms ਨੇ ਉਹਦੇ ਵਾਸਤੇ ਹੀ ਲੜ ਰਹੇ ਆ।
ਜੀ। ਜੀ ਜੀ।
ਇਹਨਾਂ ਨੇ ਜੋ ਅੰਕੜਾ ਕੱਢਿਆ, ਇਹ ਕਹਿੰਦੇ ਆ ਕਿ 362 ਸੀਟਾਂ, ਯਾਨੀ 362 ਹਲਕੇ ਇਸ ਤਰ੍ਹਾਂ ਦੇ ਸੀਗੇ 2024 ਵਾਲੇ ਇਲੈਕਸ਼ਨ ਦੇ ਵਿੱਚ, ਜਿਨ੍ਹਾਂ 'ਚ 5,54,598 ਵੋਟਾਂ ਘੱਟ ਹੋਈਆਂ ਨੇ।
ਜੀ।
ਠੀਕ ਹੈ ਜੀ। 176 ਹਲਕਿਆਂ 'ਚ ਕਹਿੰਦੇ ਆ ਕਿ ਜਿੰਨੀਆਂ ਵੋਟਾਂ ਪਈਆਂ ਉਹਦੇ ਮੁਕਾਬਲੇ 35,093 ਵੋਟਾਂ ਵੱਧ ਗਈਆਂ।
ਹੂੰ।
ਠੀਕ ਹੈ ਜੀ।
ਜੀ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ, ADR ਤੇ ਕਾਮਨ ਕਾਜ਼ ਨੇ ਐਸਸੀ 'ਚ ਇੱਕ ਪਟੀਸ਼ਨ ਦਾਖਲ ਕੀਤੀ ਸੀ ਸੁਪਰੀਮ ਕੋਰਟ 'ਚ, ਯਾਨੀ 2019 'ਚ, ਕਿ ਬਈ ਤੁਸੀਂ ਮਿਲਾਣ ਤੋਂ ਪਹਿਲਾਂ, ਯਾਨੀ ਵੈਰੀਫਿਕੇਸ਼ਨ ਤੋਂ ਪਹਿਲਾਂ ਤੁਸੀਂ ਜਿਹੜੇ ਨਤੀਜੇ ਦੇਣੇ ਬੰਦ ਕਰ ਦਿਓ।
ਜੀ।
ਹੁਣ ਇੱਥੇ ਕਹਾਣੀ ਜਿਹੜੀ ਨਿਕਲਦੀ ਹੈ ਸੂਰ, ਉਹ ਇਹ ਆ, ਓਵਰਆਲ ਜੇ ਆਪਾਂ ਗੱਲ ਵੇਖੀਏ, ADR ਵਾਲੇ ਕੀ ਕਹਿ ਰਹੇ ਆ?
ਜੀ।
ਉਹ ਕਹਿ ਰਿਹਾ ਕਿ 362 ਸੀਟਾਂ ਜਿੱਥੇ ਤਕਰੀਬਨ ਲਾ ਲਓ ਕਿ 5,55,000 ਵੋਟਾਂ ਜਿਹੜੀਆਂ ਉਹ ਘਟ ਗਈਆਂ।
ਜੀ।
ਤੇ 176 ਐਸੇ ਹਲਕੇ ਆ ਜਿਨ੍ਹਾਂ ਦੇ ਵਿੱਚ ਵੋਟਾਂ ਵੱਧ ਗਈਆਂ।
ਹੂੰ।
ਹੁਣ ਇਹ ਵੋਟਾਂ ਜਿਹੜੀਆਂ ਨੇ ਵਧੀਆਂ ਘਟੀਆਂ ਜਿਹੜੀਆਂ, ਉਹ ਅੰਕੜਾ ਕਿੱਥੋਂ ਲੈ ਰਹੇ? ਅੰਕੜਾ ਲੈ ਰਹੇ ਆ ਚੋਣ ਕਮਿਸ਼ਨ ਦੀ ਵੈਬਸਾਈਟ ਤੋਂ।
ਜੀ।
ਹੁਣ ਵੈਬਸਾਈਟ ਚੋਣ ਕਮਿਸ਼ਨ ਦੀ, ਚੋਣ ਕਮਿਸ਼ਨ ਭੱਜ ਨਹੀਂ ਪਾਊਗਾ, ਆਪਦੇ ਅੰਕੜਿਆਂ ਤੋਂ ਭੱਜ ਨਹੀਂ ਸਕੂਗਾ।
ਬਿਲਕੁਲ। ਜੀ।
ਉਹ ਕਹਿੰਦੇ ਆ ਕਿ ਦੇਖੋ, ਇਸ ਗੱਲ ਦਾ ਚੋਣ ਕਮਿਸ਼ਨ ਖੁਦ ਹੀ ਜਵਾਬ ਦੇਵੇ ਕਿ ਅਜਿਹਾ ਕਿਸ ਤਰ੍ਹਾਂ ਹੋ ਸਕਦਾ ਹੈ।
ਜੀ।
ਤੇ ਅੱਗੇ ਚੋਣ ਕਮਿਸ਼ਨ ਦੀ ਕਾਰਕਰਦਗੀ ਤੇ ਆ ਜਿਹੜੇ ਡੱਬੇ ਆ ਪੀ ਪੀ ਕਰਨ ਵਾਲੇ, ਇਹਨਾਂ ਤੇ ਬੜੇ ਸਵਾਲ ਖੜੇ ਹੁੰਦੇ ਆ।
ਬਿਲਕੁਲ। ਉੱਠਦੇ ਆ, ਉੱਠਦੇ ਆ, ਬਿਲਕੁਲ।
ਠੀਕ ਹੈ ਜੀ, ਮੇਰੀ ਕੋਈ ਐਕਸਪਰਟੀ ਨਹੀਂ ਹੈਗੀ, ਮੈਂ ਨਹੀਂ ਕਹਿ ਸਕਦਾ ਕਿ ਜਿਹੜੇ ਡੱਬੇ ਆ ਟੀ ਟੀ ਕਰਨ ਵਾਲੇ ਵੀ ਮਤਲਬ ਕਿ ਸਹੀ ਤੋਲਦੇ ਆ, ਘੱਟ ਤੋਲਦੇ ਆ, ਮੈਂ ਨਹੀਂ ਕਹਿ ਸਕਦਾ।
ਜੀ। ਜੀ।
ਪਰ ਐਤਕੀ ਅੰਕੜਾ ਆਧਾਰਿਤ ਸਵਾਲ ਚੋਣ ਕਮਿਸ਼ਨ ਕੋਲ ਪੁੱਜ ਗਿਆ ਕਿ ਮਾੜਾ ਜਿਹਾ ਬਈ ਇਹਦੇ ਤੇ ਦੱਸ ਜਾ।
ਕਿਉਂਕਿ ਉਹ ਆਪ ਹੀ ਫਰਕ ਪਾ ਕੇ ਬੈਠੇ ਆ ਉੱਥੇ, ਜਦੋਂ ਦੱਸੀ ਜਾਂਦੇ ਆ ਆਪ ਹੀ ਉਹ।
ਹਾਂਜੀ, ਤਾਂ ਗੱਲ ਇਹ ਆ ਕਿ ਦੇਖੋ, ਇਹਦੇ ਵਿੱਚ ਇੱਕ ਬੜਾ ਵੱਡਾ ਸਵਾਲ ਇਹ ਰਹੇਗਾ ਨਾ ਕਿ ਵੋਟਾਂ ਜਿਹੜੀਆਂ ਘਟੀਆਂ ਵਧੀਆਂ ਨੇ, ਉਹ ਕਿਵੇਂ ਹੋ ਸਕਦਾ?
ਜੀ।
ਕਿਉਂ?
ਹੂੰ।
ਕਿਉਂਕਿ ਜਿਹੜੀ ਵੋਟ ਇੱਧਰ ਪੈਂਦੀ ਆ,
ਜੀ।
ਜਿਹੜੀ ਇਸ ਡੱਬੇ ਦੇ ਰਾਹੀਂ ਪੈਂਦੀ ਆ, ਹੁਣ ਬੈਲਟ ਪੇਪਰ ਵਾਲੀ ਤੇ ਵੋਟ ਰੱਦ ਹੋ ਜਾਂਦੀ ਸੀ।
ਜੀ ਜੀ।
ਮੰਨ ਲਓ ਤੁਸੀਂ ਉਹ ਠੱਪਾ ਜਿਹਾ ਲਾਇਆ, ਉਹ ਦੂਜੇ ਖਾਨੇ 'ਚ ਚਲਾ ਗਿਆ, ਸ਼ਾਹੀ ਮਾੜੀ ਜੀ, ਤਾਂ ਵੋਟ ਰੱਦ ਹੋ ਜਾਂਦੀ ਸੀ।
ਹੂੰ। ਜੀ।
ਇੱਥੇ ਜਿਹੜਾ ਡੱਬਾ ਹੈ, ਡੱਬੇ 'ਚ ਜਿਹੜੀ ਵੀ ਕਹਿ ਲਓ ਕਿ ਉਹ ਟੀ ਹੋਣੀ ਆ, ਉਹ ਵੋਟ ਕਿਸੇ ਨਾ ਕਿਸੇ ਖਾਤੇ 'ਚ ਜਾਣੀ ਹੈ।
ਜੀ। ਬਿਲਕੁਲ।
ਜਾਂ ਤਾਂ ਉਹ ਉਮੀਦਵਾਰਾਂ ਨੂੰ ਜਾਏਗੀ ਜਾਂ ਵੱਧ ਤੋਂ ਵੱਧ ਨੋਟਾਂ ਨੂੰ ਜਾਏਗੀ।
ਨੋਟਾਂ ਨੂੰ ਜਾਏਗੀ ਜੀ, ਕਿਤੇ ਨਾ ਕਿਤੇ ਤਾਂ ਪਊ।
ਰੱਦ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ।
ਹਾਂ, ਬਿਲਕੁਲ।
ਹੁਣ ਐਸ ਕਰਕੇ ਚੋਣ ਕਮਿਸ਼ਨ ਫਸ ਗਿਆ ਕਿ ਇਹ ਜਿਹੜਾ ਤਕਰੀਬਨ 6 ਲੱਖ ਵੋਟਾਂ ਦਾ ਫਰਕ ਹੈ ਭਾਈ, ਇਹ ਫਰਕ ਕਿਵੇਂ ਹੋ ਗਿਆ?
ਜੀ।
ਤੇ ਐਤਕੀ ਕੁਝ ਸੀਟਾਂ ਤੇ ਇਸ ਤਰ੍ਹਾਂ ਦੀਆਂ ਨੇ ਮਹਾਰਾਜ, ਜਿੱਥੇ ਬਹੁਤ ਘੱਟ ਵੋਟਾਂ ਦੇ ਨਾਲ ਜਿੱਤ ਹਾਰ ਤੈਅ ਹੋਈ ਆ।
ਹੂੰ। ਬਿਲਕੁਲ, ਤੇ ਫਿਰ ਉੱਥੇ ਇਹ ਗੱਲ ਬਹੁਤ ਮਾਇਨੇ ਰੱਖਦੀ ਹੈ।
ਮਾਇਨੇ ਰੱਖਦੀ ਹੈ ਨਾ, ਚਾਹੇ ਉਹ ਕਿਤੇ ਘਟੀ ਆ, ਚਾਹੇ ਕਿਤੇ ਵੋਟ ਵਧੀ ਆ।
ਜੀ।
ਤਾਂ ਉਹ ਕਹਿੰਦੇ ਵੀ ਡੱਬੇ 'ਚ ਬਾਈ ਗੱਲ ਇਹ ਆ ਕਿ ਜਦੋਂ ਰੱਦ ਹੋਣ ਵਾਲਾ ਕੋਈ ਸਿਸਟਮ ਹੀ ਹੈ ਨਹੀਂ, ਇਹ ਰੱਦ ਕਿਵੇਂ ਹੋ ਗਈਆਂ, ਵੱਧ ਕਿਵੇਂ ਹੋ ਗਈਆਂ, ਘੱਟ ਕਿਵੇਂ ਹੋ ਗਈਆਂ?
ਜੀ। ਬਿਲਕੁਲ। ਹੂੰ।
ਤੇ ਅੰਕੜਾ ਤੁਹਾਡਾ ਹੀ ਹੈ, ਤੁਹਾਡੇ ਅੰਕੜੇ ਦੇ ਆਧਾਰ ਤੇ ਬਈ ਆਪਾਂ ਖੇਡ ਰਹੇ ਹਾਂ।
ਜੀ।
ਹੁਣ ਇਹਦਾ ਜਵਾਬ ਚੋਣ ਕਮਿਸ਼ਨ ਦਿੰਦਾ ਕਿ ਨਹੀਂ ਦਿੰਦਾ, ਪਰ ਚੋਣ ਕਮਿਸ਼ਨ ਨੂੰ ਇੱਕ ਘੇਰਾ ਜਿਹੜਾ ਹੋਰ ਪੈ ਜ਼ਰੂਰ ਗਿਆ ਹੈ।
ਜੀ ਜੀ। ਜੀ। ਮਨਜੀਤ ਸਿੰਘ ਜੀ ਮੇਰੇ ਹਮਨਾਮੀ ਆ, ਉਹ ਵੀ ਇਹੀ ਕਹਿ ਰਹੇ ਨੇ ਕਿ 5 ਤੋਂ 6 ਲੱਖ, 6.5 ਲੱਖ ਵੋਟਾਂ ਦਾ ਐਤਕੀ ਫਰਕ ਆਇਆ।
ਜੀ।
ਤੇ ਜੀਬੀ ਜੀ ਕਹਿ ਰਹੇ ਨੇ ਕਿ ਪੇਪਰ ਬੈਲਟ ਨਾਲ VOTING ਹੋਣੀ ਚਾਹੀਦੀ ਹੈ, ਮਸ਼ੀਨਾਂ ਦੇ ਸੌਫਟਵੇਅਰ ਇਹ ਕਹਿੰਦੇ ਰਿਲਾਇੰਸ ਵਾਲੇ ਬਣਾਉਂਦੇ ਆ।
ਚਲੋ, ਰਿਲਾਇੰਸ ਵਾਲੇ ਨਹੀਂ ਬਣਾਉਂਦੇ ਜੀ।
ਜੀ।
ਨਹੀਂ ਨਹੀਂ, ਉਹਦੇ ਵਾਸਤੇ ਭਾਰਤ ਇਲੈਕਟ੍ਰੋਨਿਕ ਲਿਮਟਿਡ ਹੈ, ਬੈਲ।
ਜੀ।
ਤੁਸੀਂ ਉਹਦਾ ਸ਼ੇਅਰ ਵੀ ਖਰੀਦ ਸਕਦੇ ਹੋ। ਬੈਲ ਦਾ ਸ਼ੇਅਰ ਜਿਹੜਾ ਉਹ ਦਮਦਾਰ ਹੈ, ਉਹਦੇ 'ਚ ਰਿਟਰਨ ਮਿਲ ਰਿਹਾ ਹੈ ਇਸ ਟਾਈਮ।
ਹੂੰ ਹੂੰ।
ਅੱਛਾ, ਬੈਲ ਬਣਾਉਂਦੀ ਹੈ ਜੀ।
ਜੀ ਜੀ ਜੀ।
ਹਾਂ, ਉਹ ਜਿਹੜੀਆਂ ਕਹਿ ਲਓ ਕਿ ਨਿਰਮਾਤਾ ਕੰਪਨੀਆਂ ਨੇ, ਸ਼ਾਇਦ ਦੋ ਨੇ, ਤੇ ਗੱਲ ਇਹ ਆ ਕਿ ਬੈਲ ਦੀ ਨਿਗਰਾਨੀ ਹੇਠ ਹੈ ਤੇ ਉੱਥੇ ਇਹਨਾਂ ਦੇ ਆਪਣੇ ਬੰਦੇ ਵੀ ਬੈਠੇ ਆ। ਉਹ ਵੀ ਖੁਲਾਸਾ ਹੋਇਆ ਸੀਗਾ ਪਿਛਲੇ ਸਮੇਂ ਦੇ ਦੌਰਾਨ।
ਜੀ। ਹੂੰ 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 ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਇਹ ਮਸਲਾ ਪਹਿਲਾਂ ਡਾਕਟਰ ਪਿਆਰੇ ਲਾਲ ਗਰਗ ਨੇ ਚੁੱਕਿਆ ਸੀ, 80 ਸੀਟਾਂ ਦੇ ਉੱਤੇ ਕੋਈ ਹੇਰਾਫੇਰੀ ਹੋਈ ਸੀ ਉਹਦੇ ਮਾਮਲੇ ਦੇ ਵਿੱਚ।
ਨਹੀਂ, ਦੇਖੋ ਜੀ, 80 ਦਾ ਨਹੀਂ, ਇਹ ADR ਜਿਹੜਾ ਹੈ ਨਾ, ADR ਦਾ ਕੰਮ ਹੀ ਇਹ ਆ।
ਜੀ
ਮੈਨੂੰ ਪਿਆਰੇ ਲਾਲ ਗਰਗ ਜੀ ਦੇ ਅੰਕੜੇ ਤੇ ਕੋਈ ਉਹ ਸ਼ੱਕ ਨਹੀਂ ਹੈ, ਬੜੇ ਰਿਸਪੈਕਟਡ ਨੇ ਸਾਡੇ, ਉਹ ਮੇਰੇ ਮਿੱਤਰ ਨੇ, ਉਮਰ 'ਚ ਬਹੁਤ ਵੱਡੇ ਨੇ, ਪਰ ਛੋਟੇ ਭਰਾਵਾਂ ਵਾਂਗੂ ਮਿਲਦੇ ਜੁਲਦੇ ਆ।
ਜੀ ਜੀ ਬਿਲਕੁਲ। ਜੀ
ਪਰ ਗੱਲ ਇਹ ਆ ਕਿ ਇਹ ADR sir, ਇਹਨਾਂ ਦਾ ਕੰਮ 12 ਮਹੀਨੇ 24 ਦਿਨ ਇਹੀ ਆ।
ਜੀ
ਇਹ ਇਲੈਕਟੋਰਲ ਬੌਂਡ ਜਾਂ ਇਸ ਤਰ੍ਹਾਂ ਦੇ ਸਾਰੇ ਜਿਹੜੇ ਚੁਣਾਵੀ ਸੁਧਾਰ ਆ, ਇਹਨਾਂ ਦੀ ਲੜਾਈ ਆ, ਇਹ ਇਹੀ ਕੰਮ ਕਰਦੀ ਹੈ ਇਹ ਸੰਸਥਾ ਜੀ।
ਜੀ ਜੀ ਜੀ। ਲਵਪ੍ਰੀਤ ਜੀ ਨੇ ਕੰਟਰੀਬਿਊਸ਼ਨ ਵੀ ਭੇਜੇ, ਨਾਲ ਇੱਕ ਸਵਾਲ ਵੀ ਉਹਨਾਂ ਨੇ ਕਿਹਾ ਕਿ ਮੇਰਾ ਕਮੈਂਟ ਵੀ ਪੜ੍ਹ ਲਓ ਭਾਈ, ਪਟਵਾਰੀ 2 ਲੱਖ ਮੰਗ ਰਿਹਾ। ਥੋੜ੍ਹਾ ਜਿਹਾ ਕਲੀਅਰ ਕਰਕੇ ਭੇਜ ਦਿਓ ਜੀ ਸਵਾਲ ਤੁਹਾਡਾ, ਆਪਾਂ ਪੜ੍ਹ ਲੈਂਦੇ ਹਾਂ ਜ਼ਰੂਰ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ ਜੀ, ਤੁਸੀਂ ਦੱਸ ਦੇਣਾ ਕਿ ਹਾਂਜੀ ਕਿ ਤੁਹਾਡਾ ਇਲਾਕਾ ਕਿਹੜਾ ਹੈ, ਕੌਣ ਮੰਗ ਰਿਹਾ, ਤੁਸੀਂ ਉਹਦੀ ਸ਼ਿਕਾਇਤ ਕਰੋ, ਠੀਕ ਹੈ ਨਾ ਜੀ।
ਹਾਂ, ਥੋੜ੍ਹਾ ਜਿਹਾ ਕਲੀਅਰ ਕਰਕੇ ਦੁਬਾਰਾ ਭੇਜ ਦਿਓ, ਮੈਂ ਦੁਬਾਰਾ ਪੜ੍ਹ ਲੈਂਦਾ। ਜੀ।
ਵਿਜੀਲੈਂਸ ਤੇ ਭਾਲਦੀ ਫਿਰਦੀ ਪਟਵਾਰੀਆਂ ਨੂੰ, ਜਾਂ ਤੈਨੂੰ ਲੈ ਕੇ ਬਾਜ ਬਣ ਜਾਵਾਂ, ਕਿਹੜਾ ਸਾਡੀ ਪੈੜ ਕੱਢ ਲੂ, ਉਹ ਤਾਂ ਨਾਲ ਦੀ ਨਾਲ ਚੱਕ ਲੈਂਦੇ ਆ ਜੀ, ਉਹ ਤਾਂ ਚੱਕ ਕੇ ਲੈ ਜਾਣਗੇ ਨਾਲ ਦੀ ਨਾਲ।
ਹੂੰ ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ
ਤੁਸੀਂ ਪਟਵਾਰੀ ਦਾ ਨਾ, ਕਿਉਂਕਿ ਮੁੱਖ ਮੰਤਰੀ ਸਭ ਤੋਂ ਜ਼ਿਆਦਾ ਜੇ ਕਿਸੇ ਨੂੰ ਕੈੜੀ ਨਿਗਾਹ ਨਾਲ ਦੇਖਦੇ ਤਾਂ ਪਟਵਾਰੀ ਆ, ਤੇ ਜੇ ਖਾਸ ਤੌਰ ਤੇ ਕਹਿ ਲਓ ਕਿ ਰਿਟਾਇਰਡ ਹੋਇਆ ਤਾਂ ਉਹ ਦੁਬਾਰਾ ਪਟਵਾਰੀ ਬਣਿਆ ਪਿਆ, ਫਿਰ ਤਾਂ ਭਾਵੇਂ ਕਹਿ ਲਓ ਕਿ ਥੋੜੀ ਜਿਹੀ ਢਿੱਲ ਨਰਮਾਈ ਵਰਤਾ ਦੇਣਾ, ਕਿਉਂਕਿ ਉਹ ਤੇ ਉਹਨਾਂ ਦੇ ਚੇਤੇ ਆ, ਵਾਰ-ਵਾਰ ਲਿਆ ਰਹੇ ਉਹਨਾਂ ਨੂੰ ਕਿ ਆ ਜਾਓ ਆ ਜਾਓ ਮੋਹਨ ਪਿਆਰੇ, ਆ ਜਾਓ, ਸੇਵਾ ਦਿਓ।
ਜੀ। ਹੂੰ ਜੀ। ਹੂੰ ਜੀ।
ਤੇ ਜੇ ਕੋਈ ਇਹਨਾਂ ਚੋਂ ਹੋਇਆ ਜਿਹੜੇ ਰੈਗੂਲਰ ਆ, ਉਹ ਨਾਲ ਦੀ ਨਾਲ ਹੀ ਉਹਨਾਂ ਨੇ ਭੜਕਾ ਦੇਣਾ ਕੰਮ।
ਬਿਲਕੁਲ। ਜੀ। ਹੂੰ
ਇਹ ਤੇ ਕੰਮ ਹੀ ਬੜਾ ਸੌਖਾ, ਕਰ ਸਕਦੇ ਹੋ ਤੁਸੀਂ
ਜੀ ਜੀ ਜੀ। ਮਿੰਟੂ ਜੀ, ਕੱਲੀਆਂ ਮਸ਼ੀਨਾਂ ਹੀ ਨਹੀਂ ਫੜੀਆਂ ਗਈਆਂ, ਈਡੀ ਵਾਲੇ ਅੱਜ ਕੱਲ੍ਹ, ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਸੀ ਵੀ ਉਹ ਬਾਜ ਅੱਖ ਨਾਲ ਬੜੇ ਤੇਜ਼ ਨਿਗਾਹ ਰੱਖ ਰਹੇ ਆ ਵੀ ਕਿਹੜਾ ਬੰਦਾ ਸੈੱਟ ਆ ਰਿਹਾ।
ਜੀ। ਨਹੀਂ ਨਹੀਂ, ਮੈਂ ਤੇ ਉਹ ਗੱਲ ਕਰ ਰਿਹਾ ਨਾ ਵਿਜੀਲੈਂਸ ਦੀ, ਈਡੀ ਵਾਲੇ ਅੱਡ ਆ।
ਜੀ। ਨਹੀਂ, ਮੈਂ ਗੱਲ ਕਰ ਰਿਹਾ ਈਡੀ ਵਾਲਿਆਂ ਦੀ ਵੀ।
ਅੱਛਾ ਜੀ, ਈਡੀ ਵਾਲੇ।